ਹਾਂਜੀ ਦੋਸਤੋ, ਸਭ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ Mukh mantri ਸਾਹਿਬ ਦੇ ਫੈਨਜ਼ ਲਈ ਇੱਕ ਨਵੀਂ ਵੀਡੀਓ ਲੈ ਕੇ। ਤੇ ਬੇਸ਼ੱਕ Mukh mantri ਸਾਹਿਬ ਦੀ ਕੰਪਨੀ ਨੇ ਇੱਕ ਪਿਛਲੇ ਦਿਨੀ ਗੀਤ ਵੀ ਦਿੱਤਾ ਹੈ, ਐ ਕਿਵੇਂ ਤਾਰ ਲੇਗਾ, ਤੇ ਉਸ ਗੀਤ ਨੂੰ ਜਿਹੜਾ ਦਰਸ਼ਕਾਂ ਦਾ ਹੁੰਗਾਰਾ ਹੈ ਉਹ ਠੀਕ ਠੀਕ ਰਿਹਾ, ਪਰ Mukh mantri ਸਾਹਿਬ ਹੁਣ ਇਕੱਲੇ ਹੀ ਆਪਣੇ ਦਮ ਤੇ ਗੀਤ ਲੈ ਕੇ ਆ ਰਹੇ ਨੇ। ਤੇ ਵੇਖੋ ਕਿੱਥੇ ਘੁੰਮੇ ਫਿਰੇ ਤੇ ਕੀ ਉਹਨਾਂ ਨੇ ਕਿਹਾ ਤੇ ਕਿੱਥੇ ਜਾ ਕੇ ਉਹਨਾਂ ਨੇ ਪਾਰਟੀ ਕਰੀ, ਵੇਖੋ ਤੁਸੀਂ ਵੀਡੀਓ 'ਚ।
ਉਹ ਹੈਲੋ,
ਹਾਂਜੀ, ਦਿੱਲੀੋਂ ਆਏ, ਦਿੱਲੀੋਂ।
ਕਿੱਧਰੋਂ? ਕੀ ਕਰਕੇ ਆਏ ਦਿੱਲੀੋਂ? ਹੈਂ?
ਬਹੁਤ ਗਾਣੇ ਬੜੇ ਰਿਕਾਰਡ ਕਰਕੇ।
ਉਹ ਮੰਤਰੀ ਸੋਨੀ ਨਾਲ ਕਾਹਤੋਂ ਲੜਦਾ ਤੂੰ?
ਹਾਂਜੀ। ਓਏ ਲੜਦੇ ਯਾਰ ਮੇਰੇ ਨਾਲ, ਇਹਨੂੰ ਸਮਝਾ। ਮੈਂ ਨੀ ਗਾਣਾ ਗਾਉਣਾ, ਮੈਂ ਨੀ ਗਾਣਾ ਗਾਉਣਾ ਕਰਨਾ।
ਨਹੀਂ, ਮੈਂ ਕੁਛ ਨਹੀਂ ਕਿਹਾ ਇਹਨੂੰ। ਮੈਂ ਕੁਛ ਨਹੀਂ ਕਿਹਾ ਇਹਨੂੰ।
ਤੇਰਾ ਇਕੱਲੇ ਦਾ ਕਰੀਏ ਗਾਣਾ?
ਹਾਂ, ਕੁਝ ਨਹੀਂ।
ਤੇਰਾ ਇਕੱਲੇ ਦਾ ਕਰੀਏ ਗਾਣਾ ਫਿਰ ਹੁਣ?
ਹਾਂਜੀ, ਮੇਰਾ ਕੱਲੇ ਦਾ ਕਰੋ।
ਕੋਈ ਨਾ, ਤੇਰੇ ਕੱਲੇ ਦਾ ਹੀ ਕਰਾ ਦਾਂਗੇ, ਕੋਈ ਚੱਕਰ ਹੀ ਨਹੀਂ।
ਠੀਕ ਆ। ਡਿਊ। ਹਾਂਜੀ, ਫਿਰ ਕਿਹੜਾ ਗਾਣਾ ਆ ਰਿਹਾ ਤੁਹਾਡਾ ਫਿਰ?
ਧਮਕ ਬੇਸ, ਧਮਕ ਬੇਸ, ਧਮਕ ਬੇਸ,
ਹੈਂ?
ਧਮਕ ਬੇਸ ਟੂ।
ਅੱਛਾ, ਇਹ ਕੀ? ਹਾਂਜੀ ਮੰਤਰੀ ਜੀ, ਕਿੱਥੇ ਆਏ ਅੱਜ ਫਿਰ ਤੁਸੀਂ?
ਹਾਂਜੀ ਹਾਂਜੀ, ਆਪਾਂ ਸਮਾਣੇ ਪਹੁੰਚੇ ਆ Sony Maan ਗਾਇਕਾਂ ਦੇ ਘਰ। ਹਾਂਜੀ, ਬਹੁਤ ਮਾਲ ਰੱਖਿਆ ਛਕਾਇਆ।
ਅੱਛਾ।
ਹਾਂਜੀ, ਆ ਵੇਖੋ ਬਰਫੀਆਂ, ਪੇਠੇ, ਮਟਰ ਲੂਣ ਵਾਲੇ। ਹਾਂਜੀ, ਵੇਖੋ ਗਿਰੀਆਂ, ਬਦਾਮ, ਭੁਜੀਆ, ਲੂਣ।